ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਬਣਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ ਦੀ ਸਬਜ਼ੀ। ਤੇ ਇਹਨਾਂ ਦੇ ਉੱਤੋਂ ਆਪਾਂ ਡੰਡੀਆਂ ਕੱਟ ਲਈਆਂ ਜੀ ਤੇ ਕੱਟ ਕੇ ਆਪਾਂ ਇਹਨਾਂ ਨੂੰ ਸਾਂਟ ਲਈਆਂ। ਤੇ ਹੁਣ ਆਪਾਂ ਧੋ ਕੇ ਇਹਨਾਂ ਨੂੰ ਚਾਰ ਪੰਜ ਮਿੰਟ ਰੱਖ ਦਾਂਗੇ ਜੀ ਤੇ ਤੇ ਚਾਰ ਪਾਵਾਂਗੇ ਜੀ ਆਪਾਂ ਪਿਆਜ਼। ਠੀਕ ਹੈ ਜੀ, ਇਹਨਾਂ ਨੂੰ ਪਿਆਜ਼ਾਂ ਤੋਂ ਵੀ ਆਪਾਂ ਸਿਰਕਾ ਤਾਰ ਲਿਆ ਤੇ ਹੁਣ ਇਹਨਾਂ ਨੂੰ ਵੀ ਆਪਾਂ ਧੋ ਲਾਂਗੇ ਜੀ। ਤੇ ਠੀਕ ਹੈ ਜੀ, ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ ਆਪਾਂ ਹਰੀਆਂ ਮਿਰਚਾਂ ਦੀ ਸਬਜ਼ੀ ਬਣਾਈਏ। ਤੇ ਕਈ ਵਾਰੀ ਆਪਣਾ ਮਨ ਨਹੀਂ ਕਰਦਾ ਜੀ ਸਬਜ਼ੀ ਖਾਣੇ ਨੂੰ, ਹਨਾ, ਤੇ ਦਾਲ ਤੋਂ ਵੀ ਮਨ ਅੱਕ ਜਾਂਦਾ ਗਾ ਤੇ ਦਾਲਾਂ ਦੂਲਾਂ ਤੋਂ, ਸਬਜ਼ੀਆਂ ਤੋਂ। ਤੇ ਫਿਰ ਆਪਾਂ ਇਹ ਰੈਸਪੀ ਬਣਾ ਕੇ ਖਾ ਸਕਦੇ ਹਾਂ ਜੀ ਸਬਜ਼ੀ ਇਸਕੀ ਹਰੀਆਂ ਮਿਰਚਾਂ ਦੀ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਧੋ ਲਈਏ ਜੀ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਧੋ ਦਾਂਗੇ। ਨਹੀਂ, ਹੁਣ ਦੋ ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਦਾਂਗੇ ਜੀ। ਫਿਰ ਆਪਾਂ ਪਿਆਜ਼ ਤੇ ਮਿਰਚਾਂ ਆਪਾਂ ਕੱਟ ਲੈਂਦੇ ਹਾਂ ਜੀ। ਸੁੱਕ ਗਈਆਂ ਨਾਲੇ ਮਿਰਚਾਂ, ਦੋ ਕੁ ਮਿੰਟ ਪੱਖਾ ਚਲਾਤਾ ਸੀ। ਹੁਣ ਕੱਟ ਲੈਂਦੇ ਹਾਂ ਆਪਾਂ ਮਿਰਚਾਂ ਲੰਬੀਆਂ। ਆਹੀ ਆਪਾਂ ਰੱਖ ਲਈ ਜੀ ਤੇ ਆਪਣੀਆਂ ਮਿਰਚਾਂ ਕੱਟ ਗਈਆਂ ਸੀ ਸਾਰੀਆਂ। ਠੀਕ ਹੈ ਜੀ, ਤੇ ਹੁਣ ਆਪਾਂ ਘੀ ਪਾ ਦਾਂਗੇ ਜੀ। ਘੀ ਆਪਣਾ ਗਰਮ ਹੋ ਗਿਆ ਜੀ ਤੇ ਪਾ ਦਿੰਦੇ ਆਪਾਂ ਜੀਰਾ। ਜੀਰਾ ਆਪਣਾ ਤਿੜਕ ਗਿਆ, ਹੁਣ ਪਾ ਦਿੰਦੇ ਆਪਾਂ ਮਿਰਚਾਂ। ਮਿਰਚਾਂ ਦਾ ਸਾਰਾ ਕੜਕਣਪਨ ਮਰ ਜਾਏਗਾ ਦੇਸੀ ਘੀ 'ਚ। ਚੰਗੀ ਤਰ੍ਹਾਂ ਭੁੰਨਣੀਆਂ ਨੇ ਮਿਰਚਾਂ। ਮਿਰਚਾਂ ਆਪਾਂ ਢੱਕ ਦਿੰਦੇ ਹਾਂ ਕਿ ਦੋ ਕੁ ਮਿੰਟ।
ਲਓ ਜੀ, ਮਿਰਚਾਂ ਆਪਣੀਆਂ ਚੰਗੀ ਤਰ੍ਹਾਂ ਭੁੰਨੀਆਂ ਗਈਆਂ। ਹੁਣ ਆਪਾਂ ਪਾ ਦਿੰਦੇ ਹਾਂ ਪਿਆਜ਼ ਜੀ। ਆਪਾਂ ਢੱਕ ਕੇ ਪਕਾ ਲਾਂਗੇ ਜੀ। ਦੋਨੇ ਚੀਜ਼ਾਂ ਨੂੰ ਇਕੱਠੀਆਂ ਨਾ ਢੱਕ ਕੇ ਪਕਾਵਾਂਗੇ। ਬਹੁਤ ਜ਼ਿਆਦਾ ਟੇਸਟ ਬਣਦੀ ਹੈ ਇਸ ਦੀ ਸਬਜ਼ੀ, ਮਿਰਚਾਂ ਦੀ ਤੇ ਪਿਆਜ਼ਾਂ ਦੀ। ਹੁਣ ਆਪਾਂ ਦਿੰਦੇ ਹਾਂ ਢੱਕ ਜੀ। ਲਓ ਜੀ, ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ। ਲਾਲੀ ਚ ਹੋ ਗਏ ਜੀ ਪਿਆਜ਼। ਹੁਣ ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ ਜੀ ਪਿਆਜ਼ਾਂ ਨੂੰ ਆਪਾਂ, ਫਿਰ ਪਾਵਾਂਗੇ ਜੀ ਆਪਾਂ ਲੂਣ ਤੇ ਹਲਦੀ। ਹੋਰ ਆਪਾਂ ਕੋਈ ਮਸਾਲੇ ਨਹੀਂ ਪਾਉਂਦੇ ਜੀ, ਗਰਮ ਮਸਾਲਾ ਹੋ ਗਿਆ, ਦੇਗੀ ਮਿਰਚ, ਕੁਛ ਨਹੀਂ ਪਾਉਣਾ ਜੀ। ਤੇ ਬਸ ਆਪਾਂ ਦੋ ਹੀ ਚੀਜ਼ਾਂ ਪਾਉਣੀਆਂ ਜੀ। ਥੋੜ੍ਹਾ ਜਿਹਾ ਆਪਾਂ ਟਾਈਮ ਹੋਰ ਭੁੰਨ ਲਾਂਗੇ ਜੀ। ਘੱਟ ਹੀ ਸੇਕ ਕਰਿਆ ਜੀ, ਫਿਰ ਜੇ ਜ਼ਿਆਦਾ ਆਪਾਂ ਫੁੱਲ ਗੈਸ ਕਰਦੇ ਹਾਂ ਫਿਰ ਕੜੱਤਣ ਬਹੁਤ ਜ਼ਿਆਦਾ ਹੁੰਦੀ ਹੈ, ਇਸ ਕਰਕੇ ਆਪਾਂ ਘੱਟ ਹੀ ਗੈਸ ਕਰਿਆ। ਇੱਕ ਚਮਚਾ ਆਪਾਂ ਨਮਕ ਦਾ ਪਾ ਦਿੰਦੇ ਹਾਂ ਜੀ। ਇਹ ਅੱਧਾ ਕੁ ਚਮਚ ਪਾਵਾਂਗੇ ਜੀ ਆਪਾਂ ਹਲਦੀ ਦਾ, ਪੌਣਾ ਕੁ ਚਮਚਾ। ਥੋੜ੍ਹਾ ਜਿਹਾ ਆਪਾਂ ਨੂਣ ਹੋਰ ਪਾ ਦਿੰਦੇ ਹਾਂ ਜੀ। ਚੰਗੀ ਤਰ੍ਹਾਂ ਭੁੰਨਾਂਗੇ ਜੀ ਮਸਾਲੇ ਨੂੰ, ਹਲਦੀ ਨੂੰ ਤੇ ਨਮਕ ਨੂੰ, ਤੇ ਨਾਲ ਹੀ ਆਪਣੇ ਪਿਆਜ਼ ਹੋਰ ਭੁੰਨੇ ਜਾਣਗੇ। ਢੱਕ ਦਿੰਦੇ ਹਾਂ ਜੀ ਗੈਸ।
ਦੇਖਦੇ ਹਾਂ ਜੀ ਆਪਾਂ। ਥੋੜਾ ਜਿਹਾ ਪਾਣੀ ਪਾ ਦਾਂਗੇ ਜੀ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਦੁੱਧ, ਤੇ ਦੁੱਧ ਆਪਾਂ ਮੈਂਸ ਦੀ ਪਾਉਣਾ ਜੀ, ਗਾੜਾ ਦੁੱਧ, ਫੁੱਲ ਮਲਾਈ ਵਾਲਾ। ਬਹੁਤ ਵਧੀਆ ਸਬਜ਼ੀ ਬਣੇਗੀ ਜੀ ਬਣ। ਲਓ ਜੀ, ਆਪਾਂ ਦੁੱਧ ਪਾ ਦਿੰਦੇ ਹਾਂ। ਹਲਦੀ ਆਪਣੀ ਐਨ ਚੰਗੀ ਤਰ੍ਹਾਂ ਹੋ ਗਈ ਜੀ। ਹੁਣ ਆਪਾਂ ਇੱਕ ਗੜਵੀ ਪਾ ਦਿੰਦੇ ਹਾਂ ਦੁੱਧ ਦੀ। ਲਓ ਜੀ, ਦੁੱਧ ਨੂੰ ਉਬਾਲੀ ਆ ਗਈ ਤੇ ਹੁਣ ਕਰ ਦਿੰਦੇ ਆਪਾਂ ਗੈਸ ਬੰਦ। ਤੇ ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ। ਤੇ ਗੈਸ ਨੂੰ ਕਰ।